ਸਾਨੂੰ ਪਿੰਡ ਚੋਂ ਉਜਾੜਨੇ ਲੱਗੇ ਹੋਏ ਨੇ। ਇਹ ਸਾਡੇ ਦਾਦੇ ਪੜਦਾਦਿਆਂ ਤੋਂ ਸਾਨੂੰ ਜਗ੍ਹਾ ਮਿਲੀ ਹੋਈ ਹੈ ਜਿੱਦੀ ਪੁਸ਼ਤੀ।
ਕਿਹਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਜੀ?
ਬਲਵੀਰ ਸਿੰਘ ਪ੍ਰਧਾਨ ਆ ਗੁਰਦੁਆਰੇ ਦਾ।
ਇਕਰਾਰਨਾਮਾ ਮੈਂ ਬਿਆਨਾ ਲਿਖਿਆ ਹੋਇਆ ਤੇ ਇਹ ਬਾਅਦ ਦੇ ਵਿੱਚ ਇਹ ਜਗ੍ਹਾ ਦੇਣ ਤੋਂ ਮੁੱਕਰ ਗਈ।
ਜੀ।
ਇੱਕ ਇਹਨਾਂ ਨੇ ਸਾਡੇ ਤੇ ਕੇਸ ਵੀ ਲਾਇਆ ਹੋਇਆ ਵਾ ਵੀ ਚਾਰ ਲੱਖ ਦਿੱਤਾ ਵਾ, ਚਾਰ ਦਾ ਪੰਜ ਲੱਖ ਮੋੜੋ, ਨਹੀਂ ਜਗ੍ਹਾ ਦਾ ਕਬਜ਼ਾ ਦਿਓ। ਸਾਨੂੰ ਵੀਰੇ ਕੋਈ ਪੈਸਾ ਨਹੀਂ ਦਿੱਤਾ।
ਤੁਹਾਡੀ ਨੌਲੇਜ ਹੈ ਕਿ ਉਹਨਾਂ ਨੂੰ ਪੈਸੇ ਦਿੱਤੇ ਗਏ ਆ?
ਨਹੀਂ, ਵੈਸੇ ਪ੍ਰਧਾਨ ਸਾਹਿਬ ਨੇ ਵੀ ਮੇਰੇ ਨਾਲ ਗੱਲ ਕੀਤੀ ਆ, ਉਹ ਪੈਸੇ ਤਾਂ ਨਹੀਂ ਦਿੱਤੇ। ਉਹ ਪੈ- ਕਮੇਟੀ ਦੇਖੋ, ਸਾਰੇ ਨਗਰ ਨੂੰ ਪਤਾ ਕਮੇਟੀ ਪੈਸੇ ਦੇਣ ਨੂੰ ਤਿਆਰ ਆ।
ਮੇਰੇ ਦੋ ਬੇਟੀਆਂ ਨੇ। ਹਾਂਜੀ।
ਹਾਂ ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਸ ਇਨਸਾਫ ਦੇਣਾ ਚਾਹੀਦਾ। ਸਾਡੇ ਪਾਪਾ ਬਾਹਰ ਨੇ, ਸਾਡੇ ਨਾਲ ਧੱਕਾ ਕਰ ਰਹੇ ਨੇ।
ਇਹ ਕਿਹਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਬੇਟਾ?
ਪ੍ਰਧਾਨ ਬਲਵੀਰ ਸਿੰਘ ਸਰਪੰਚ।
ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡਾ ਘਰ ਮਿਲਣਾ ਚਾਹੀਦਾ ਸਾਨੂੰ।
ਮੈਂ ਤੁਹਾਡਾ ਘਰ ਤੁਹਾਨੂੰ ਮਿਲਣਾ ਚਾਹੀਦਾ?
ਹਾਂਜੀ।
ਮੈਂ ਤੁਹਾਡੇ ਉੱਪਰ ਛੱਤ ਵੀ ਇੰਨੀ, ਇਹ ਛੱਤ ਕਿਹਦੇ ਵੱਲੋਂ ਛੱਡੀ ਗਈ ਹੈ ਜੀ?
ਬਲਵੀਰ ਸਿੰਘ।
ਉਹੀ ਉਹਨਾਂ ਦਾ ਕਹਿਣਾ ਕਿ ਜਾਣ ਬੁੱਝ ਕੇ ਪਾਣੀ।
ਨਹੀਂ ਨਹੀਂ, ਜਾਣੀ ਪਾਣੀ ਸਾਡੇ ਘਰ ਨਹਿਰ ਚੱਲਦੀ, ਉੱਥੇ ਪਾਣੀ ਛੱਡਦੇ ਹਾਂ ਅਸੀਂ।
ਪਾਣੀ ਆ ਗਿਆ ਜੀ ਇੱਧਰੋਂ ਸਾਰੇ ਹੀ।
ਕਿਹਨੇ ਕਿਹਦੇ ਵੱਲੋਂ ਛੱਡਿਆ ਗਿਆ ਪਾਣੀ?
ਪਾਣੀ ਇੱਧਰਲੇ ਪਰਲੇ ਪਾਸੇ ਸਾਰੀ ਆਇਆ ਗੁਰਦੁਆਰੇ ਕਰਨੀ ਆ।
ਪਰਲੇ ਪਾਸੇ ਕਿਹਦੇ ਵੱਲੋਂ ਛੱਡਿਆ ਗਿਆ? ਕਿਸੇ ਮੀਂਹ ਦਾ ਪਾਣੀ ਇੱਧਰ।
ਗੁਰਦੁਆਰੇ ਕੰਨੀਓ ਸਾਰਾ ਹੀ ਪਾਣੀ ਆਉਂਦਾ ਸੀ।
ਜੇ ਬਰਾਬਰ ਦਾ ਅਗਲਾ ਸੰਗੀ ਲੈਂਦਾ ਫੜ, ਹੁਣ ਗਰੀਬ ਆਦਮੀ ਕੀ ਕਰੂ ਕੀ ਇਹ?
ਇਹਨਾਂ ਕਰਕੇ ਪਾਣੀ ਤੁਹਾਡੇ ਵੱਲ ਵੀ ਆ।
ਸਾਡੇ ਵੀ ਨਹੀਂ ਆ ਗਿਆ ਜੀ ਇਹ।
ਮਿਸਤਰੀ ਆਏ, ਉਹਨਾਂ ਨੂੰ ਵੀ ਭਜਾਉਂਦੇ ਰਹੇ ਨੇਗੇ। ਹੁਣ ਅੱਜ ਮੈਂ ਮਿਸਤਰੀ ਸੱਦਿਆ ਵਾ, ਅੱਜ ਵੀ ਇਹਨਾਂ ਨੇ ਗੁਰਦੁਆਰੇ ਉਹ ਲੌਸਮੈਂਟ ਕਰਤੀ ਵੀ ਇਹ ਮਕਾਨ ਵੀ ਲੜਾਈ ਝਗੜੇ ਵਾਲਾ ਵਾ, ਇੱਥੇ ਕਿਸੇ ਨੇ ਨਹੀਂ ਲੱਗਣਾ।
ਹੁਣ ਅੱਜ ਅਨਾਉਂਸਮੈਂਟ ਕਰਤੀ ਵੀ ਕੋਈ ਮਿਸਤਰੀ ਜਾਣ ਲੱਗੇ ਉਹ ਪਿੰਡ 'ਚ। ਕਿਹੜੀ ਇਹ ਕਾਨੂੰਨ ਆ? ਬਦਮਾਸ਼ੀ ਹੋਈ ਹੈ ਤਾਂ ਵੀ ਨਗਰ ਦੇ ਵਿੱਚ। ਹੁਣ ਇਹ ਗਰੀਬੀ ਨਾਲ ਸਾਥ ਕੋਈ ਵੀ ਨਹੀਂ ਖੜਦਾ।
ਇਹ ਤੁਸੀਂ ਪੰਚਾਇਤ ਨੇ ਕਦੇ ਟੇਬਲ ਤੇ ਬਹਿਣ ਦੀ ਕੋਸ਼ਿਸ਼ ਕੀਤੀ?
ਪੰਚਾਇਤ ਸਾਡੇ ਨਾਲ ਬਹਿੰਦੀ ਨਹੀਂ ਹੈਗੀ। ਪੰਚਾਇਤ ਤਾਂ ਉਹਦੀ ਸਪੋਰਟ ਕਰਦੀ ਆ ਉਲਟੀ, ਉਹਦੇ ਨਾਲ ਫੇਵਰ 'ਚ ਖੜਦੀ ਆ ਪੰਚਾਇਤ।
ਕਈ ਵਾਰ ਪ੍ਰਧਾਨ ਸਾਹਿਬ ਨੇ ਮੇਰੇ ਨਾਲ ਪਹੁੰਚ ਕੀਤੀ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੇ ਪਹੁੰਚ ਕੀਤੀ, ਦੋ ਤਿੰਨ ਵਾਰੀ ਮਸਲੇ ਨੇ- ਦੇ ਵਿੱਚ ਮੈਂ ਪਿਆ ਇਹ ਵੀ ਕਿਸੇ ਤਰੀਕੇ ਨਾਲ ਇਹ ਹੱਲ ਹੋ ਜਵੇ।
ਇੰਨਾ ਕੀ ਮਕਾਨ 'ਚ ਛੱਡਿਆ ਵੀ ਮੇਰਾ ਮਕਾਨ ਡੇਗਦਾ। ਹੁਣ ਮੈਨੂੰ ਤਿੰਨ ਮਹੀਨੇ ਹੋ ਗਏ ਆ ਟੀਨਾਂ ਥੱਲੇ ਬੈਠੀ ਨੂੰ ਬੱਚੇ ਲੈ ਕੇ ਆਪਣੇ। ਸਾਡੀ ਕੋਈ ਨਹੀਂ ਸੁਣਾਈ ਹੋ ਰਹੀ ਪਿੰਡ 'ਚ ਵੀ। ਮੈਂ ਤਾਂ ਹੁਣ ਇੰਨੀ ਕੀ ਅੱਕੀ ਪਈ ਆ, ਮੈਂ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਨਹਿਰ 'ਚ ਛਾਲ ਮਾਰਨੀ ਆ ਜੇ। ਵੀਰੇ ਵੀ ਸਾਡੀ ਨਾਲ ਧੱਕਾ ਹੋ ਰਿਹਾ ਸਾਡੀ ਜਗ੍ਹਾ ਵਾਸਤੇ ਤੇ ਵੀ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ, ਸਾਨੂੰ ਇਨਸਾਫ ਨਹੀਂ ਦੇ ਰਹੇ ਹੈਗੇ ਬਿਲਕੁਲ ਵੀ। ਸਾਡੀ ਜਗ੍ਹਾ ਹੀ ਪਿੱਛੇ ਸਾਨੂੰ ਤੰਗ ਕਰ ਰਹੇ ਨੇ। ਅੱਜ ਮੈਂ ਮਿਸਤਰੀ ਵੀ ਸੱਦੇ ਸੀ, ਇਹਨਾਂ ਨੇ ਮਿਸਤਰੀ ਵੀ ਭਜਾਤੇ ਨੇ ਇੱਥੋਂ, ਮਿਸਤਰੀ ਨਹੀਂ ਲੱਗਣ ਦਿੰਦੇ ਹੈਗੇ।
ਕਿਹਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਜੀ?
ਬਲਵੀਰ ਸਿੰਘ ਪ੍ਰਧਾਨ ਆ ਗੁਰਦੁਆਰੇ ਦਾ।
ਗੁਰਦੁਆਰੇ ਪ੍ਰਧਾਨ ਆ ਜੀ?
ਹਾਂਜੀ ਹਾਂਜੀ।
ਕਿਉਂ ਧੱਕਾ ਕੀਤਾ ਤੁਹਾਡੇ ਨਾਲ, ਕੀ ਵਜ੍ਹਾ ਕੀ ਹੈ ਉਹਦੀ?
ਵੀਰੇ ਵਜ੍ਹਾ ਇਹੀ ਆ ਵੀ ਅਸੀਂ ਇਹਨਾਂ ਤੋਂ ਕੋਈ ਹਿੱਸਾ ਨਹੀਂ ਲਿਆ। ਤਿੰਨ ਭਾਈਆਂ ਨੇ ਆਪਣੀ ਜਗ੍ਹਾ ਦੇਤੀ ਆ, ਅਸੀਂ ਆਪਣੀ ਦੇ ਨਹੀਂ ਰਹੇ, ਸਾਨੂੰ ਇਹ ਜ਼ਬਰਦਸਤੀ ਕਰ ਰਹੇ ਨੇ। ਇੱਕ ਇਹਨਾਂ ਨੇ ਸਾਡੇ 'ਤੇ ਕੇਸ ਵੀ ਲਾਇਆ ਹੋਇਆ ਵਾ ਵੀ ਚਾਰ ਲੱਖ ਦਿੱਤਾ ਵਾ, ਚਾਰ ਦਾ ਪੰਜ ਲੱਖ ਮੋੜੋ, ਨਹੀਂ ਜਗ੍ਹਾ ਦਾ ਕਬਜ਼ਾ ਦਿਓ।
ਲੋ ਅੱਛਾ ਜੀ।
ਸਾਨੂੰ ਵੀਰੇ ਕੋਈ ਪੈਸਾ ਨਹੀਂ ਦਿੱਤਾ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਅਸੀਂ ਕਟਾਣੀ ਵੀ ਜਾ ਆਏ, ਹੱਥੋਂ ਪਾਈ ਵੀ ਹੋਏ ਨੇ ਮੇਰੇ ਨਾਲ। ਇਹ ਬਲਵੀਰ ਸਿੰਘ 'ਤੇ ਪਹਿਲਾਂ ਵੀ ਕੇਸ ਚੱਲਦਾ ਵਾ ਬਲਾਤਕਾਰ ਦਾ।
ਬਾਬਾ ਨਾਨਕ ਜੀ ਦਾ ਕਹਿਣਾ ਕਿ ਲੋਕਾਂ ਨੂੰ ਘਰਾਂ 'ਚ ਵਸਾਓ, ਇਹ ਤਾਂ ਤੁਹਾਨੂੰ ਘਰੋਂ ਬੇਘਰ ਕਰ ਰਹੇ ਆ।
ਵੀਰੇ ਹਾਂਜੀ, ਉਹੀ ਗੱਲ ਆ, ਗੁਰੂ ਘਰ ਕਹਿ ਰਿਹਾ ਵਾ ਵੀ ਘਰ ਗੁਰੂ ਘਰ ਬਣ ਰਿਹਾ, ਆਪਾਂ ਕਹਿੰਦੇ ਹਾਂ ਗੁਰੂ ਘਰ ਬਣੇ, ਪਰ ਕਿਸੇ ਗਰੀਬ ਨੂੰ ਤਾਂ ਉਜਾੜੋ। ਇਹ ਸਾਨੂੰ ਪਿੰਡ 'ਚੋਂ ਉਜਾੜਨੇ ਲੱਗੇ ਹੋਏ ਨੇ। ਇਹ ਸਾਡੇ ਦਾਦੇ ਪੜਦਾਦਿਆਂ ਤੋਂ ਸਾਨੂੰ ਜਗ੍ਹਾ ਮਿਲੀ ਹੋਈ ਹੈ, ਜਿੱਦੀ ਪੁਸ਼ਤੀ ਜਗ੍ਹਾ ਸਾਡੀ।
ਜੀ।
ਅਠਾਰਾਂ ਸਾਲ ਤਾਂ ਵੀਰੇ ਮੈਨੂੰ ਵੀ ਰਹਿੰਦੀ ਨੂੰ ਹੋ ਗਏ ਇੱਥੇ।
ਇਹ ਤੁਹਾਡੇ ਦੋ ਬੱਚੇ ਹੈ ਜੀ?
ਮੇਰੇ ਦੋ ਬੇਟੀਆਂ ਨੇ, ਹਾਂਜੀ।
ਹਾਂ ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਸ ਇਨਸਾਫ ਦੇਣਾ ਚਾਹੀਦਾ। ਸਾਡੇ ਪਾਪਾ ਬਾਹਰ ਨੇ, ਸਾਡੇ ਨਾਲ ਧੱਕਾ ਕਰ ਰਹੇ ਨੇ।
ਇਹ ਕਿਹਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਬੇਟਾ?
ਪ੍ਰਧਾਨ ਬਲਵੀਰ ਸਿੰਘ ਸਰਪੰਚ।
ਅੱਛਾ ਅੱਛਾ। ਕੀ ਕਰਦੇ ਹੋ ਅਪੀਲ ਸਰਕਾਰ ਨੂੰ, ਅਪੀਲ ਕੀ ਕਰਦੇ ਹੋ?
ਵੀ ਸਾਨੂੰ ਬਸ ਵੱਧ ਤੋਂ ਵੱਧ ਇਨਸਾਫ ਮਿਲਣਾ ਚਾਹੀਦਾ।
ਤੁਹਾਡੀ ਆਪ ਦੀ ਜਗ੍ਹਾ ਵਾ, ਤੁਹਾਡੀ ਜਗ੍ਹਾ ਤੋਂ ਤੁਹਾਨੂੰ ਕੱਢਿਆ ਜਾ ਰਿਹਾ।
ਹਾਂਜੀ।
ਹਾਂ ਬੇਟਾ, ਤੁਹਾਡਾ ਕੀ ਨਾਮ ਹੈ?
ਏਕਮਜੋਤ।
ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡਾ ਘਰ ਮਿਲਣਾ ਚਾਹੀਦਾ ਸਾਨੂੰ।
ਮੈਂ ਤੁਹਾਡਾ ਘਰ ਤੁਹਾਨੂੰ ਮਿਲਣਾ ਚਾਹੀਦਾ।
ਹਾਂਜੀ।
ਮੈਂ ਤੁਹਾਡੇ ਉੱਪਰ ਛੱਤ ਵੀ ਇੰਨੀ, ਇਹ ਛੱਤ ਕਿਹਦੇ ਵੱਲੋਂ ਛੱਡੀ ਗਈ ਹੈ ਜੀ?
ਬਲਵੀਰ ਸਿੰਘ।
ਹੁਣ ਤੁਹਾਨੂੰ ਬਣਾ ਨਹੀਂ ਦੇ ਰਹੇ ਇਹ?
ਨਹੀਂ।
ਠੀਕ ਹੈ ਜੀ। ਹੋਰ ਭੈਣ ਜੀ, ਕੁਛ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਅਪੀਲ ਕੀ ਕਰਨਾ ਚਾਹੁੰਦੇ ਹੋ?
ਨਹੀਂ ਵੀਰੇ, ਅਸੀਂ ਇਹ ਅਪੀਲ ਕਰ ਰਹੇ ਹਾਂ ਵੀ ਸਾਨੂੰ ਸਾਡਾ ਇਨਸਾਫ ਦਿਵਾਇਆ ਜਾਵੇ। ਮੇਰੇ ਬੱਚਿਆਂ ਦੇ ਸਿਰ 'ਤੇ ਇਸ ਟਾਈਮ ਛੱਤ ਵੀ ਨਹੀਂ, ਅਸੀਂ ਟੀਨਾਂ ਦੇ ਵਿੱਚ ਰਹਿ ਰਹੇ ਹਾਂ ਵੀ।
ਹੂੰ ਰਹਿਮ ਕਰੋ।
ਅਸੀਂ ਜਦੋਂ ਮਿਸਤਰੀ ਲਾਉਂਦੇ ਹਾਂ, ਮਿਸਤਰੀ ਵੀ ਭਜਾਉਂਦੇ ਆ, ਸਾਡੇ 'ਤੇ ਕੋਈ ਤਰਸ ਨਹੀਂ ਕਰ ਰਿਹਾ। ਤੁਸੀਂ ਵੀਰ ਜੀ ਪਲੀਜ਼ ਸਾਡੇ 'ਤੇ ਰਹਿਮ ਕਰੋ।
ਪਤਾ ਲੱਗਿਆ ਕਿ ਇਹਨਾਂ ਨੇ ਪਿੰਡ 'ਚ ਅਨਾਉਂਸਮੈਂਟ ਕੀਤੀ ਹੈ ਕਿ ਕੋਈ ਮਿਸਤਰੀ।
ਹਾਂਜੀ ਹਾਂਜੀ, ਇਹਨਾਂ ਨੇ ਪਹਿਲਾਂ ਮਿਸਤਰੀ ਆਏ, ਉਹਨਾਂ ਨੂੰ ਵੀ ਭਜਾਉਂਦੇ ਰਹੇ ਨੇਗੇ। ਹੁਣ ਅੱਜ ਮੈਂ ਮਿਸਤਰੀ ਸੱਦਿਆ ਵਾ, ਅੱਜ ਵੀ ਇਹਨਾਂ ਨੇ ਗੁਰਦੁਆਰੇ ਉਹ ਲੌਸਮੈਂਟ ਕਰਤੀ ਵੀ ਇਹ ਮਕਾਨ ਵੀ ਲੜਾਈ ਝਗੜੇ ਵਾਲਾ ਵਾ, ਇੱਥੇ ਕਿਸੇ ਨੇ ਨਹੀਂ ਲੱਗਣਾ। ਦੇਖੋ ਵੀਰੇ, ਇਹਨਾਂ ਨੇ ਪਾਣੀ ਇੰਨਾ ਕੀ ਮਕਾਨ 'ਚ ਛੱਡਿਆ ਵੀ ਮੇਰਾ ਮਕਾਨ ਡੇਗਤਾ। ਹੁਣ ਮੈਨੂੰ ਤਿੰਨ ਮਹੀਨੇ ਹੋ ਗਏ ਆ ਟੀਨਾਂ ਥੱਲੇ ਬੈਠੀ ਨੂੰ ਬੱਚੇ ਲੈ ਕੇ ਆਪਣੇ।
ਜੀ
ਸਾਡੀ ਕੋਈ ਨਹੀਂ ਸੁਣਾਈ ਹੋ ਰਹੀ ਪਿੰਡ 'ਚ ਵੀ। ਮੈਂ ਤਾਂ ਹੁਣ ਇੰਨੀ ਕੀ ਅੱਕੀ ਪਈ ਹਾਂ, ਮੈਂ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਨਹਿਰ 'ਚ ਛਾਲ ਮਾਰਨੀ ਆ। ਜੇ ਤੁਸੀਂ ਮੇਰੀ ਮੇਰੇ ਨਾਲ ਖੜ੍ਹ ਸਕਦੇ ਹੋ, ਤੁਹਾਡੇ ਮੂਹਰੇ ਮੈਂ ਹੱਥ ਬੰਨ੍ਹ ਕੇ ਬੇਨਤੀ ਓ ਕਰਦੀ ਹਾਂ ਵੀ ਮੈਨੂੰ ਮੇਰਾ ਇਨਸਾਫ ਦਵਾ ਦਿਓ।
ਮੈਟਰ ਤਾਂ ਜੀ ਇਹਨਾਂ ਦਾ ਹੁਣ ਘਰ ਦਾ ਮ- ਘਰੇਲੂ ਝਗੜਾ ਭਾਈਆਂ ਭਾਈਆਂ ਦਾ, ਜਿਹੜਾ ਇਹਦਾ ਹਿੱਸੇ ਦਾ ਤਾਂ ਪਹਿਲਾਂ ਨੌ ਕਰਮਾ ਕਹਿੰਦੀ ਦਿੰਦੇ ਆ ਰਾਹ ਇਹਨੂੰ, ਫਿਰ ਨੌ ਤੋਂ ਵੀ ਮੁੱਕਰ ਕੇ ਹੁਣ ਉਹ ਕਹਿੰਦੇ ਨੌ ਫੁੱਟਾ ਰਾਹ ਦੇਣਾ ਸੀ ਵੀ ਸਰਪੰਚ ਮੰਨਦੇ ਸੀ ਪਹਿਲਾਂ, ਪੰਚਾਇਤ ਪਹਿਲੀ ਮੈਂ ਇਹੀ ਮੈਂਬਰਸ਼ਿਪ ਹੈ।
ਜਿਹੜੇ ਤੁਸੀਂ ਨੌ ਕਰਮਾਂ ਦੀ ਗੱਲ ਕਰ ਰਹੇ ਹੋ, ਪਹਿਲਾਂ ਮੰਨੇ ਸੀ। ਠੀਕ ਹੈ ਜੀ।
ਹੁਣ ਕਹਿੰਦੇ ਅਸੀਂ ਉਹ ਵੀ ਨਹੀਂ ਦੇਣਾ।
ਅੱਛਾ ਜੀ।
ਹੁਣ ਅੱਜ ਅਨਾਉਂਸਮੈਂਟ ਕਰਤੀ ਵੀ ਕੋਈ ਮਿਸਤਰੀਆਂ ਲੱਗੇ ਉਹ ਪਿੰਡ 'ਚ। ਕਿਹੜੀ ਇਹ ਪ- ਕਾਨੂੰਨ ਆ? ਬਦਮਾਸ਼ੀ ਹੋਈ ਹੈ ਤਾਂ ਵੀ ਨਗਰ ਦੇ ਵਿੱਚ। ਹੁਣ ਇਹ ਗਰੀਬੀ ਨਾਲ ਸਾਥ ਕੋਈ ਵੀ ਨਹੀਂ ਖੜਦਾ। ਪੰਚਾਇਤ ਵੀ ਸਾਈਡ ਤੇ ਖੜਦੀ ਹੈ ਜਿਹੜੀ ਹੁਣ ਤੇ ਵੀ ਅਗਲਾ ਕਹਿੰਦਾ ਅਸੀਂ ਕਾਹਨੂੰ ਲੜੀਏ।
ਜੀ ਜੀ।
ਨਹੀਂ, ਉਹਨਾਂ ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਕਿ ਪੰਚਾਇਤ ਤਾਂ ਹਾਲੇ ਵੀ ਮੇਰੇ ਹੱਕ 'ਚ ਖੜੀ ਹੈ।
ਹੁਣ ਜੇ ਕੋਈ ਬਰਾਬਰ ਜੇ ਕੋਈ ਬਰਾਬਰ ਦਾ ਹੱਕ ਤਾਂ ਹੈਗੀ, ਯਾਨੀ ਊਂ ਸਪੋਰਟ ਕਰਦੇ ਨੇ, ਬ- ਬਰਾਬਰ ਆ ਕੇ ਨਹੀਂ ਇਹ ਲੋਟ ਖੜਦੇ। ਜੇ ਬਰਾਬਰ ਦਾ ਅਗਲਾ ਸੰਘੀ ਲੈਂਦਾ ਫੜ।
ਹੂੰ।
ਹੁਣ ਗਰੀਬ ਆਦਮੀ ਕੀ ਕਰੂ ਕੀ ਇਹ?
ਤੁਹਾਡੇ ਕਹਿਣ ਦਾ ਮਤਲਬ ਫਿਰ ਉੱਤੋਂ ਉੱਤੋਂ ਹੀ ਹੈ ਬਸ।
ਨਹੀਂ ਜੀ, ਮਹਿੰਦਰ ਦਾ ਸਪੋਰਟ ਕਰਦੇ ਨੇ ਤਾਂ ਹੀ ਤਾਂ ਇੰਨਾ ਚਿਰ ਹੋ ਗਿਆ। ਹੁਣ ਇਹ ਆਹ ਕੰਧ ਨਹੀਂ ਜਾਂਦੀ ਇੱਥੇ ਤੱਕ ਆ ਪੂਰਾ।
ਨਹੀਂ, ਜੇ ਉੱਤੋਂ ਸਪੋਰਟ ਕਰਦੇ ਹੋਣ ਤੇ ਜਿਹੜਾ ਆਪਣੇ ਕਹਿ ਰਹੇ ਹੋ ਗੁਰਦੁਆਰਾ ਸਾਹਿਬ ਦੇ ਪ- ਪ੍ਰਧਾਨ ਜੀ ਨੇ, ਉਹਨਾਂ ਨਾਲ ਮਤਲਬ ਕਿਉਂ ਗੱਲ ਨਹੀਂ ਕਰਦੇ ਬਹਿ ਕੇ ਕਿਸੇ ਗਰੀਬ ਨਾਲ ਇਸ ਤਰ੍ਹਾਂ ਹੋ ਰਿਹਾ ਵਾ?
ਉਹ ਉਹ ਕਹਿੰਦੇ ਨੇ ਹੁਣ ਅੱਜ ਅਨਾਉਂਸਮੈਂਟ ਕਰਤੀ, ਹੁਣ ਫੇਰ ਗੱਲ ਹੋਊ ਇਹਦੇ ਪਿੱਛੇ ਦੁਬਾਰੇ। ਜਿਹੜੀ ਅਨਾਉਂਸਮੈਂਟ ਕਰੀ ਆ, ਕਾਹਦੇ ਕਰੀ ਆ ਭਾਈ?
ਅੱਛਾ ਜੀ।
ਇਹਨਾਂ ਦਾ ਰੌਲਾ ਚੱਲਦਾ ਜੀ ਆਪਸ ਵਿੱਚ, ਠੀਕ ਹੈ, ਗੁਰਦੁਆਰੇ ਵਾਲੇ ਤੇ ਇਹਨਾਂ ਦਾ। ਉਹ ਗਾਹਾਂ ਬਿਪਤਾ ਸਾਨੂੰ ਪਈ ਪਈ ਆ।
ਤੁਹਾਡੇ ਵੱਲੋਂ ਬਿਪਤਾ ਜਦੋਂ ਕਹਿ ਰਹੇ, ਕਿਵੇਂ ਪਈ ਤੁਹਾਨੂੰ ਬਿਪਤਾ?
ਉਹ ਤਾਂ ਇਹ ਪਾਣੀ ਆ ਗਿਆ ਜੀ ਇੱਧਰੋਂ ਸਾਰੇ ਹੀ।
ਕਿਹਨੇ ਕਿਹਦੇ ਵੱਲੋਂ ਛੱਡਿਆ ਗਿਆ ਪਾਣੀ ਇਹ?
ਪਾਣੀ ਇੱਧਰਲੇ ਪਰਲੇ ਪਾਸੇ ਸਾਰੇ ਹੀ ਆਇਆ ਗੁਰਦੁਆਰਾ ਕਰਨੀ ਆ,
ਨਹੀਂ, ਪਰਲੇ ਪਾਸੇ ਕਿਹਦੇ ਵੱਲੋਂ ਛੱਡਿਆ ਗਿਆ? ਕਿਸੇ ਵੱਲੋਂ ਛੱਡਿਆ ਗਿਆ ਹੋਊਗਾ।
ਗੁਰਦੁਆਰੇ ਕੰਨੀਓ ਸਾਰਾ ਹੀ ਪਾਣੀ ਆਉਂਦਾ ਸੀ।
ਮੀਂਹ ਦਾ ਪਾਣੀ ਇੱਧਰ ਆਉਂਦਾ ਨਹੀਂ ਹੋਣਾ।
ਮੀਂਹ ਦਾ ਪਾਣੀ ਬਹੁਤ ਆਉਂਦਾ ਸੀਗਾ ਜੀ। ਮੈਂ ਇਹਨਾਂ ਨੂੰ ਕਹੀ ਗਿਆ ਬੰਦ ਕਰ ਲਓ, ਬੰਦ ਕਰ ਲਓ, ਕਿਸੇ ਨੇ ਕੋਈ ਬੰਦ ਨਹੀਂ ਕੀਤਾ। ਜਦ ਫਟਣ ਲੱਗ ਗਿਆ ਹੁਣ ਪਿਆ ਪਰੇ ਨੂੰ ਪਤਾ ਜੀ। ਫਿਰ ਸਰਪੰਚ ਨੂੰ ਬੁਲਾਇਆ ਸੀ।
ਅੱਛਾ ਜੀ, ਅੱਛਾ ਜੀ।
ਸਾਡਾ ਤਾਂ ਸਾਰਾ ਹੀ ਨੁਕਸਾਨ ਹੋ ਗਿਆ ਜੀ। ਲੜਾਈ ਤਾਂ ਹੈਗੀ ਇਹਨਾਂ ਦੀ ਆਪਸ ਵਿੱਚ, ਤੁਹਾਨੂੰ ਸਹੀ ਗੱਲ ਦੱਸਾਂ, ਗੁਰਦੁਆਰੇ ਤੇ ਇਹਨਾਂ ਦੀ ਸਹੀ ਤਾਂ ਜਦ ਪਤਾ ਨਹੀਂ। ਜਦ ਹੁਣ ਸਾਡਾ ਇਹਨਾਂ ਦਾ ਤੇ ਤੇੜਾਂ ਆਈਆਂ, ਹੁਣ ਸਾਡੇ ਵੀ ਆ ਗਈਆਂ। ਉਹ ਤੋਂ ਗਾਹਾਂ ਤੀਜੀ ਮੰਜ਼ਿਲ ਉਹਨੂੰ ਆਉਂਦੀਆਂ ਨੇ।
ਇੱਕ ਇਨਸਾਨੀਅਤ ਦੇ ਨਾਤੇ ਇੱਕ ਚੀਜ਼ ਪੁੱਛਣਾ ਚਾਹੂੰਗਾ ਤੁਹਾਨੂੰ ਮੈਂ ਕਿ ਜੋ ਉਹ ਲੇਡੀ ਨਾਲ ਹੋ ਰਿਹਾ, ਸਹੀ ਹੋ ਰਿਹਾ, ਗਲਤ ਹੋ ਰਿਹਾ ਜੀ?
ਕਿਹੜਾ ਜੀ? ਫਿਰ ਤਾਂ ਗਲਤੀ ਹੋਊਗਾ ਜਾਂ ਸਾ- ਉਹਦਾ ਨੁਕਸਾਨ ਨਾ ਸਾਡਾ ਨੁਕਸਾਨ ਹੁੰਦਾ, ਅਸੀਂ ਤਾਂ ਇਹੀ ਕਹਾਂਗੇ।
ਨਹੀਂ, ਜਿਹੜਾ ਮਕਾਨ ਦਾ ਰੌਲਾ ਹੈਗਾ ਉਹਨਾਂ ਦਾ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਉਹ ਕਹਿੰਦੇ ਸਾਨੂੰ ਮਕਾਨ ਨਹੀਂ ਪਾਉਣ ਦਿੱਤਾ ਜਾ ਰਿਹਾ।
ਇਹਨਾਂ ਦਾ ਇਹ ਚਾਰ ਭਾਈ ਸੀਗੇ ਜੀ, ਇਹਨਾਂ ਦਾ ਹਿੱਸਿਆਂ ਦਾ ਰੌਲਾ ਵਾ। ਤਿੰਨ ਤਾਂ ਉਰੇ ਚਲੇ ਗਏ, ਇਹ ਉਰੇ ਆ।
ਅੱਛਾ ਜੀ।
ਇਹ ਸਹੀ ਹੈ ਨਾ ਮਤਲਬ?
ਇਹ ਇੱਥੇ ਇੱਥੇ ਹੀ ਆਏ। ਇਹਨੂੰ ਇਹਦਾ ਨਿਬੇੜੋ ਜਿਵੇਂ ਨਿਬੇੜ ਕੇ, ਜੇ ਇਹਦਾ ਨਿਬੜੂ ਤਾਂ ਸਾਡਾ ਲੋਟ ਆਉਣਾ ਜੀ, ਠੀਕ ਹੈ ਕਿ ਨਹੀਂ?
ਜੀ ਜੀ ਜੀ।
ਜੇ ਇਹੀ ਨੇ ਇੱਕ ਮਿੰਟ, ਇਹਨਾਂ ਦਾ ਰੌਲਾ ਪੰਦਰਾਂ ਦਿਨ ਚੱਲਿਆ, ਵੀਹ ਦਿਨ ਚੱਲਿਆ, ਮਹੀਨਾ ਚੱਲੀ ਗਿਆ, ਸਾਡਾ ਤਾਂ ਸਾਰਾ ਨੁਕਸਾਨ ਹੋ ਜਾਣਾ ਗਾਹਾਂ। ਇਹਨਾਂ ਦੇ ਰੌਲੇ ਦਾ ਸਾਨੂੰ ਲੈ ਲਿਆ।
ਤੁਹਾਡੇ ਕਹਿਣ ਦਾ ਮਤਲਬ ਇਹ ਲੇਡੀ ਸਹੀ ਹੈਗੀ ਮਤਲਬ?
ਸਾਨੂੰ ਇਹ ਅਸੀਂ ਇਹੀ ਕਹਿੰਦੇ ਹਾਂ ਵੀ ਇਹ- ਇਹਨਾਂ ਇਹਦਾ ਆਪਦਾ ਇਹਨਾਂ ਦਾ ਨਿਬੇੜ ਨਿ- ਨਿਬੜਿਆ ਜਾਵੇ ਬਸ।
ਕਿੰਨੇ ਕਿੰਨੇ ਟਾਈਮ ਤੋਂ ਬੈਠੇ ਇੱਥੇ ਇਹ ਲੇਡੀਜ਼?
ਕੌਣ ਜੀ? ਕਿਵੇਂ ਸਾ
ਇਹ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਆ?
ਲੇਡੀਜ਼ ਕਿੰਨੇ ਸਾਲ ਤੋਂ ਬੈਠੇ ਇੱਥੇ?
ਇਹ ਤਾਂ ਪਹਿਲਾਂ ਦੀ ਰਹਿੰਦੇ ਰੂੰਦੇ ਨੇ, ਇਹਨਾਂ ਦੇ ਬੁੜੇ ਬਾੜੇ ਸਾਡੇ ਤੋਂ ਸਾਨੂੰ ਤਾਂ ਸਾਡੇ ਤੋਂ ਪਹਿਲਾਂ ਦੀ ਘਰ ਘੂਰ ਨੇ, ਪਹਿਲਾਂ ਦੀ ਘਰ ਨੇ ਇਹਨਾਂ ਦੇ।
ਦਾਦੇ ਪੜਦਾਦੇ ਬੈਠੇ ਹੋਏ ਆ।
ਇਹ ਇਹਨਾਂ ਦਾ ਆਪਸ ਇਹਨਾਂ ਦਾ ਆਪਸ ਵਿੱਚ ਪ੍ਰਾਪਰਟੀ ਦਾ ਰੌਲਾ ਜੀ ਆਪਸ ਵਿੱਚ ਇਹਨਾਂ ਦਾ।
ਤੇ ਹੁਣ ਰੌਲਾ ਸਿਰਫ ਇਹਨਾਂ ਦੀ ਪ੍ਰਾਪਰਟੀ ਦਾ ਹੀ ਹੈ, ਪ੍ਰਾਪਰਟੀ ਦਾ ਹੀ ਰੌਲਾ ਇਕੱਲਾ ਬਸ।
ਇਹਨਾਂ ਦੀ ਪ੍ਰਾਪਰਟੀ ਨੇ ਸਾਡਾ ਵੀ ਕੰਮ ਖਰਾਬ ਕਰਤਾ,
ਅੱਛਾ ਜੀ, ਇਹਨਾਂ ਕਰਕੇ ਪਾਣੀ ਤੁਹਾਡੇ ਵੱਲ ਵੀ ਆ ਰਿਹਾ।
ਸਾਡੇ ਵੀ ਨਹੀਂ ਆ ਗਿਆ ਜੀ। ਇਹਦਾ ਰੌਲਾ ਜੇ ਨਾ ਮੁੱਕਿਆ, ਇਹਦਾ ਘਰ ਢਹਿ ਜਾਣਾ ਸਾਡਾ ਜੀ। ਅਸੀਂ ਤਾਂ ਦੁਖੀ ਹੋਏ ਪਏ ਹਾਂ, ਕਿੰਨਾ ਨੁਕਸਾਨ ਕਰ ਲਈਏ। ਤਿੰਨ ਹੁਣ ਲੈਂਟਰ ਪਾ ਕੇ ਹਟੇ ਆ, ਹੁਣ ਫੇਰ ਤਰੇੜਾਂ ਆ ਗਈਆਂ ਜੀ।
ਅਜੇ ਤਿੰਨ।
ਮੈਂ ਬਲਬੀਰ ਸਿੰਘ, ਪਿੰਡ ਭੈਰੋਂ ਮੁੰਨਾ, ਮੁੱਖ ਸੇਵਾਦਾਰ, ਗੁਰਦੁਆਰਾ ਸ੍ਰੀ ਹਰਗੋਬਿੰਦ ਸਾਹਿਬ ਰਜਿਸਟਰਡ ਕਮੇਟੀ ਭੈਰੋਂ ਮੁੰਨਾ।
ਸਰ, ਇੱਕ ਲੇਡੀਜ਼ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਵੀ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ, ਮੇਰੇ ਮਕਾਨ 'ਤੇ ਕਬਜ਼ਾ ਕੀਤਾ ਜਾ ਰਿਹਾ। ਸਰ, ਕੀ ਮਾਮਲਾ ਸਾਰਾ ਇਹ?
ਇਹ ਮਾਮਲਾ ਜਗ੍ਹਾ ਦਾ ਇਹ ਹੈ ਜੀ, ਇਹ ਜਗ੍ਹਾ ਇਹਨਾਂ ਨੇ ਸਾਨੂੰ ਕੁਛ ਚਿਰ ਪਹਿਲਾਂ, ਡੇਢ ਦੋ ਸਾਲ ਪਹਿਲਾਂ ਗੁਰਦੁਆਰਾ ਨੂੰ ਵੇਚੀ ਸੀ ਇਹਨਾਂ ਨੇ, ਅਤੇ ਜਿਹਦਾ ਇਹ ਮੇਰੇ ਕੋਲ ਇਕਰਾਰਨਾਮਾ ਬਿਆਨਾ ਲਿਖਿਆ ਹੋਇਆ।
ਜੀ। ਜੀ।
ਅਤੇ ਇਹ ਬਾਅਦ ਦੇ ਵਿੱਚ ਇਹ ਜਗ੍ਹਾ ਦੇਣ ਤੋਂ ਮੁੱਕਰ ਗਈ।
ਜੀ। ਜੀ।
ਇਸ ਦੇ ਤਿੰਨ ਹੋਰ ਦਿਓਰ ਜੇਠ ਨੇ, ਉਹਨਾਂ ਨੇ ਵੀ ਜਗ੍ਹਾ ਨਾਲ ਹੀ ਸਾਨੂੰ ਦੇ ਤੀ, ਅਤੇ ਇਹਨੇ ਬੇਈਮਾਨੀ ਕਰਕੇ ਉਹਨਾਂ ਦੀ ਜਗ੍ਹਾ ਜਿਹੜੀ ਵੇਚੀ ਸੀ ਉਹਦੇ ਵਿੱਚੋਂ ਵੀ ਕੁਛ ਹਿੱਸੇ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਠੀਕ ਹੈ ਜੀ।
ਜੀ।
ਅਤੇ ਬਾਕੀ ਇਹ ਜਿਹੜੀ ਜਗ੍ਹਾ ਅਸੀਂ ਖਰੀਦੀ ਹੋਈ ਆ, ਇਹਦੇ ਸੰਬੰਧ 'ਚ ਸਾਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਅਤੇ ਜੋ ਕੋਰਟ ਦਾ ਫੈਸਲਾ ਹੋਊਗਾ ਉਹ ਅਸੀਂ ਪੂਰੇ ਸਿਰ ਮੱਥੇ ਨਾਲ ਮੰਨਾਂਗੇ।
ਇਹ ਸਰ ਟੋਟਲ ਜਗ੍ਹਾ ਜਗ੍ਹਾ ਕਿੰਨੇ ਗਜ ਸੀ ਇਹ? ਟੋਟਲ ਜਗ੍ਹਾ ਕਿੰਨੇ ਗਜ ਸੀ ਇਹ?
ਟੋਟਲ ਜਗ੍ਹਾ ਇਹ ਮਿਣ ਕੇ ਪਤਾ ਲੱਗਣਾ ਜੀ, ਕੁਝ ਜਗ੍ਹਾ ਹੋ ਸਕਦਾ ਇੱਕ ਸੌ ਸੱਠ ਗਜ ਆ ਸਾਰੀ ਚਾਰਾਂ ਦੀ ਜਾਂ ਪੈਂਹਠ ਗਜ ਆ, ਸੱਤਰ ਗਜ ਆ, ਇਹ ਮਿਣ ਕੇ ਪਤਾ ਲੱਗਣਾ ਕਿੰਨੀ ਆ।
ਹਾਂਜੀ ਹਾਂਜੀ। ਜੀ। ਪਰ ਉਹਨਾਂ ਦਾ ਕਹਿਣਾ ਕਿ ਜੇ ਸਾਡੇ ਦਾਦੇ ਪੜਦਾਦੇ ਜੱਦੀ ਪੁਸ਼ਤੀ ਇੱਥੇ ਰਹਿ- ਰਹਿੰਦੇ ਆ ਰਹੇ ਆ।
ਚਲੋ ਜਗ੍ਹਾ ਜਿਹਦੀ ਮਰਜ਼ੀ ਹੋਵੇ ਜੀ, ਵੇਚੀ ਤਾਂ ਇਹਨਾਂ ਨੇ ਨਾ, ਦਾਦੇ ਤਾਂ ਮਰ ਗਏ, ਪੜਦਾਦੇ ਮਰ ਗਏ, ਵੇਚਣ ਵਾਲੇ ਤਾਂ ਇਹੀ ਨੇ ਨਾ, ਇਹਦੇ ਘਰ ਵਾਲਿਆਂ ਤੇ ਇਹਨੇ ਦੋਨਾਂ ਨੇ ਵੇਚੀ ਸਾਨੂੰ ਜਗ੍ਹਾ ਤਾਂ।
ਜੀ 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 ਜੀ। ਪਰ ਉਹਨਾਂ ਦਾ ਕਹਿਣਾ ਕਿ ਸਾਡੇ ਵੱਲੋਂ ਕੋਈ ਜਗ੍ਹਾ ਨਹੀਂ ਵੇਚੀ ਗਈ।
ਜਿਵੇਂ ਇਹ ਕਾਗਜ਼ ਇਹ ਕਾਗਜ਼ ਕਿਹੜਾ ਮੇਰਾ ਆਪਦਾ ਵਾ, ਉਹਨਾਂ ਦੇ ਸਾਈਨ ਨੇ, ਹਰਪ੍ਰੀਤ ਕੌਰ ਦੇ ਸਾਈਨ ਨੇ ਅਤੇ ਰਜਿੰਦਰ ਸਿੰਘ ਦੇ ਸਾਈਨ ਨੇ, ਇਹ ਕਿਹੜਾ ਮੈਂ ਲਿਖਿਆ ਵਾ।
ਜੀ ਜੀ ਜੀ।
ਨਾਲ ਆਧਾਰ ਕਾਰਡ ਲੱਗੇ ਹੋਏ ਨੇ, ਉਹਨਾਂ ਆਧਾਰ ਕਾਰਡ 'ਤੇ ਸਾਈਨ ਕਰਕੇ ਦਿੱਤੇ ਨੇ।
ਠੀਕ ਹੈ ਜੀ।
ਤੁਹਾਡੇ ਵੱਲੋਂ ਉਹਨਾਂ ਨੂੰ ਕੋਈ ਪਲਾਟ ਵੀ ਦਿਖਾਇਆ ਗਿਆ ਸੀਗਾ ਜੀ?
ਹੈਂ ਜੀ,
ਪਲਾਟ ਕੋਈ
ਕਿੱਦਾਂ ਜੀ?
ਤੁਹਾਡੇ ਵੱਲੋਂ ਕੋਈ ਪਲਾਟ ਦਿਖਾਇਆ ਗਿਆ ਸੀ ਉਹਨਾਂ ਨੂੰ?
ਦੇਖੋ ਮੇਰੀ ਗੱਲ ਸੁਣੋ ਜੀ, ਜਿਹੜੇ ਪਲਾਟਾਂ ਵਾਲੀ ਗੱਲਬਾਤ ਆ ਨਾ, ਉਹ ਇਹਨਾਂ ਨੇ ਆਪ ਪਸੰਦ ਕੀਤੇ ਹੋਏ ਨੇ। ਇਹਨਾਂ ਨੇ ਤਾਂ ਕੋਠੀਆਂ ਵੀ ਲਈਆਂ ਸੀ ਸਾਹਨੇ ਵਾਲ, ਇਹਨਾਂ ਨੇ ਸਾਹਨੇ ਵਾਲ ਕੋਠੀਆਂ ਵੀ ਖਰੀਦੀਆਂ ਸੀਗੀਆਂ, ਸਾਤੋਂ ਬਿਨਾਂ ਸਾਤੋਂ ਬਿਨਾਂ ਖਰੀਦੀਆਂ ਸੀਗੀਆਂ, ਠੀਕ ਹੈ ਜੀ।
ਜੀ
ਲੇਕਿਨ ਇਹਨਾਂ ਦਾ ਕਿਸੇ ਕਾਰਨ ਕਰਕੇ ਉੱਥੇ ਨਹੀਂ ਗੱਲ ਬਣੀ ਹੈਗੀ, ਮੁੱਕਰ ਗਏ। ਉਹ ਇੱਕ ਕੋਠੀ ਦਾ ਮੇਰੇ ਕੋਲ ਬਿਆਨਾ ਵੀ ਹੈਗਾ, ਜਿਹਤੇ ਆਹੀ ਹੈ ਨਾ, ਇਹ ਬਿਆਨਾ ਹੈਗਾ ਸਾਹਨੇ ਵਾਲੇ ਜੀ ਕੇ ਕਲੋਨੀ ਦੇ ਵਿੱਚ ਇਹਨੇ ਕੋਠੀ ਲਈ ਸੀਗੀ। ਇਹ ਤੇ ਮੇਰੇ ਮੇਰੇ ਗਵਾ ਗਵਾਹੀ ਵੀ ਮੇਰੀ ਇਹਦੇ 'ਤੇ, ਅਤੇ ਇਹਨਾਂ ਦੀ ਨਹੀਂ ਕਿਸੇ ਕਾਰਨ ਕਰਕੇ ਗੱਲ ਬਣੀ। ਅਤੇ ਫਿਰ ਇਹਨਾਂ ਨੇ ਪਿੰਡ ਪਲਾਟ ਦੇਖ ਲਿਆ, ਪਿੰਡ ਦਾ ਲਿਆ, ਉਹ ਤੋਂ ਵੀ ਮੁੱਕਰ ਗਏ, ਠੀਕ ਹੈ ਜੀ।
ਜੀ ਜੀ।
ਹੁਣ ਜਗ੍ਹਾ ਇਹਨੇ ਦੇਖਿਆ ਵੀ ਲਾਲਚ ਪੈ ਗਿਆ, ਬਾਕੀ ਦੇ ਚਲੇ ਗਏ, ਬਾਕੀ ਦੀ ਜਗ੍ਹਾ ਵੀ ਦੱਬ ਲਈ। ਇਹ ਔਰਤ ਹੋਣ ਕਰਕੇ ਸਾਡੇ 'ਤੇ ਇਹਨਾਂ ਨੇ ਪਰਚਾ ਵੀ ਦਰਜ ਕਰਾਇਆ ਝੂਠਾ।
ਉਹਨਾਂ ਦਾ ਕਹਿਣਾ ਹੈ ਵੀ ਜੀ ਜਿਹੜੀ ਗੁਰਦੁਆਰੇ ਦੀ ਜਗ੍ਹਾ ਬਣ ਰਹੀ ਹੈ, ਉਹਦੇ ਵਿੱਚੋਂ ਜਾਣ ਬੁੱਝ ਕੇ ਪਾਣੀ ਛੱਡਿਆ ਜਾਂਦਾ ਵਾ, ਉਹਦੇ ਕਰਕੇ ਮੇਰਾ ਮਕਾਨ ਗਿਰਿਆ।
ਨਹੀਂ ਸਾਡਾ ਕਿਹੜਾ ਉੱਥੇ ਗੁਰਦੁਆਰੇ 'ਚ ਦਰਿਆ ਚੱਲਦਾ, ਸਾਡਾ ਤਾਂ ਗੁਰਦੁਆਰਾ ਬਣ ਰਿਹਾ ਅਜੇ ਤਾਂ, ਅਜੇ ਤਾਂ ਬਿਲਡਿੰਗ ਬਣੀ ਹੋਈ ਆ। ਹੁਣ ਤਾਂ ਸਾਡਾ ਗੁੰਬਦ ਸਾਹਿਬ ਦਾ ਕੰਮ ਚੱਲਦਾ, ਥੱਲੇ ਤਾਂ ਸਾਡਾ ਕੰਮ ਹੀ ਨਹੀਂ ਚੱਲਦਾ ਕੋਈ।
ਉਹੀ ਉਹਨਾਂ ਦਾ ਕਹਿਣਾ ਕਿ ਜਾਣ ਬੁੱਝ ਕੇ ਪਾਣੀ ਛੱਡਿਆ ਜਾਂਦਾ ਵਾ।
ਨਹੀਂ ਨਹੀਂ ਚਾਣੀ ਪਾਣੀ ਸਾਡੀ ਕਿਹੜਾ ਨਹਿਰ ਚੱਲਦੀ, ਉੱਥੇ ਪਾਣੀ ਛੱਡਦੇ ਹਾਂ ਅਸੀਂ।
ਉਸ ਦੇ ਨਾਲ ਇੱਕ
ਗੁਰਦੁਆਰੇ ਦਾ ਕੰਮ ਹੀ ਨਹੀਂ, ਗੁਰਦੁਆਰਾ ਦਾ ਚੱਲਦਾ ਹੀ ਨਹੀਂ ਹਾਲੇ, ਨਾ ਕੋਈ ਲੰਗਰ ਚੱਲਦਾ ਉੱਥੇ, ਨਾ ਕੋਈ ਹੋਰ ਚੱਲਦਾ ਪਾਣੀ ਉੱਥੇ ਸਾਡਾ, ਜਾਂ ਕੋਈ ਨਾ ਕੋਈ ਬਾਥਰੂਮ ਚੱਲਦਾ ਉੱਥੇ ਕੋਈ, ਉੱਥੇ ਕੁਛ ਹੈ ਹੀ ਨਹੀਂ ਹਾਲੇ।
ਜੀ ਜੀ। ਉਹਨਾਂ ਦੇ ਘਰ ਦੇ ਨਾਲ ਇੱਕ ਚੱਕੀ ਹੈ, ਉਹ ਚੱਕੀ ਵਾਲਿਆਂ ਨੇ ਵੀ ਕਿਹਾ ਵੀ ਸਾਡਾ ਮਕਾਨ ਨੂੰ ਘੇਰਿਆ।
ਇਹ ਚੱਕੀ ਵਾਲੇ ਦੇ ਗਲੀ 'ਚੋਂ ਪਾਣੀ ਆਉਂਦਾ ਜੀ, ਪਰਲੇ ਪਾਸੇ ਦੂ- ਪਰਲੇ ਪਾਸੇ ਗਲੀ ਆ, ਗਲੀ 'ਚ ਰੇਤਾ ਪਾਇਆ ਹੋਇਆ, ਇੰਟਰਲੋਕ ਦੇ ਥੱਲੇ ਰੇਤੇ 'ਚ ਹੀ ਪਾਣੀ ਆਉਂਦਾ। ਉਹਨੂੰ ਪੱਟ ਕੇ ਦੇਖ ਲੈਣ, ਪੰਚਾਇਤ ਨਾਲ ਗੱਲ ਕਰ, ਪੰਚਾਇਤ ਦੀ ਗਲੀ 'ਚੋਂ ਪਾਣੀ ਆਉਂਦਾ ਜਦੋਂ ਮੀਂਹ ਭਰ ਜਾਂਦਾ।
ਓਕੇ।
ਹਾਂ, ਉਹ ਅੱਗੇ ਗਲੀ ਪਾ ਕੇ ਬੰਦ ਹੁੰਦੀ ਆ, ਉਹ ਤੋਂ ਅਗਾਂਹ ਪਾਣੀ ਨਹੀਂ ਜਾਂਦਾ।
ਉਹਨਾਂ ਦਾ।
ਇਹ ਜਿਹੜਾ ਸਾਰਾ ਮੈਟਰ ਹੈਗਾ, ਤੁਹਾਡੇ ਵੱਲੋਂ ਪੰਚਾਇਤ ਨਾਲ ਕੀਤਾ ਗਿਆ ਗੱਲਬਾਤ? ਇਹ ਪੰਚਾਇਤ ਨਾਲ ਕੀਤੀ ਗੱਲਬਾਤ ਤੁਹਾਡੇ ਵੱਲੋਂ?
ਹਾਂਜੀ, ਪੰਚਾਇ ਪੰਚਾਇਤ ਸਾਡੇ ਨਾਲ ਗੱਲ ਹੀ ਨਹੀਂ ਕਰਦੀ ਕੋਈ, ਪੰਚਾਇਤ ਤਾਂ ਉਹਦੀ ਸਪੋਰਟ ਕਰਦੀ ਆ।
ਅੱਛਾ ਜੀ।
ਹਾਂ,
ਇਹ ਤੁਸੀਂ ਪੰਚਾਇਤ ਨਾਲ ਕਦੇ ਟੇਬਲ 'ਤੇ ਬਹਿਣ ਦੀ ਕੋਸ਼ਿਸ਼ ਕੀਤੀ?
ਪੰਚਾਇਤ ਸਾਡੇ ਨਾਲ ਬਹਿੰਦੀ ਨਹੀਂ ਹੈਗੀ, ਪੰਚਾਇਤ ਤਾਂ ਉਹਦੀ ਸਪੋਰਟ ਕਰਦੀ ਆ ਉਲਟੀ, ਉਹਦੇ ਨਾਲ ਫੇਵਰ 'ਚ ਖੜ੍ਹਦੀ ਆ ਪੰਚਾਇਤ ਤਾਂ, ਉਲਟੇ ਸਾਡੇ 'ਤੇ ਇਲਜ਼ਾਮ ਲਗਾਏ ਜਾਂਦੇ ਨੇ।
ਤੁਹਾਡੇ ਵੱਲੋਂ
ਅਸੀਂ ਤਾਂ ਕੋਰਟ 'ਚ ਕੇਸ ਕੀਤਾ, ਇਹ ਤਾਂ ਕੋਰਟ 'ਚ ਲੜਨਾ ਕਿਸੇ ਦਾ, ਸਾਨੂੰ ਲੋੜ ਹੀ ਨਹੀਂ ਇਸ ਇਸ ਗੱਲ ਕਰਨ ਦੀ ਕਿਸੇ ਨਾਲ, ਜੇ ਅਸੀਂ ਕੋਰਟ 'ਚ ਕੇਸ ਕੀਤਾ ਹੈ।
ਪੰਚਾਇਤ ਦੇ ਵੱਲੋਂ?
ਕੋਰਟ ਦੇ ਵਿੱਚ ਕੇਸ ਚੱਲ ਪਿਆ, ਹੁਣ ਪੰਚਾਇਤ ਦਾ ਕੀ ਰਹਿ ਗਿਆ ਵਿੱਚ ਇਹਦੇ?
ਚਲੋ ਠੀਕ ਹੈ ਜੀ,
ਹਾਂ, ਹੁਣ ਕਿਹੜੀ ਕੋਰਟ ਦੇ ਵਿੱਚ ਫੈਸਲਾ ਹੋਊ, ਉਹ ਮੰਨਾਂਗੇ ਅਸੀਂ, ਇਹ ਵੀ ਮੰਨ ਵੀ ਅਸੀਂ ਮੰਨਾਂਗੇ।
ਠੀਕ।
ਗੁਰਦੁਆਰਾ ਸਾਹਿਬ ਦੇ ਨਾਲ ਘਰ ਹੈ ਇੱਕ, ਲੇਡੀਜ਼ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਨਾਲ ਧੱਕਾ ਕੀਤਾ ਜਾਂਦਾ ਗੁਰਦੁਆਰੇ ਨਾਲ, ਜਿਹੜੇ ਪ੍ਰਧਾਨ ਆ ਉਹਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ।
ਜੀ। ਜੀ। ਜੀ।
ਸਰ, ਕੀ ਮਾਮਲਾ ਸਾਰਾ?
ਉਹ ਇਸ ਤਰ੍ਹਾਂ ਮੇਰੀ ਸਰਪੰਚੀ ਤੋਂ ਪਹਿਲਾਂ ਦਾ ਮਸਲਾ ਉਹ ਚੱਲਿਆ ਆ ਰਿਹਾ।
ਜੀ।
ਉਹ ਚਾਰ ਭਰਾ ਸੀ, ਚਾਰ ਭਰਾਵਾਂ ਨੇ ਜਗ੍ਹਾ ਜਿਹੜੀ ਉਹ ਗੁਰੂ ਘਰ ਨੂੰ ਦੇਣ ਦਾ ਹੀ ਗੱਲ ਕੀਤੀ।
ਜੀ।
ਤਿੰਨ ਭਰਾਵਾਂ ਨੇ ਜਗ੍ਹਾ ਜਿਹੜੀ ਆ ਉਹ ਬਾਹਰ ਲੈਤੀ ਗੁਰੂ ਘਰ ਵਾਲੇ ਕਮੇਟੀ ਨੇ, ਅਤੇ ਇੱਕ ਲੇਡੀ ਦੀ ਜਗ੍ਹਾ ਜਿਹੜੀ ਉਹ ਰਹਿੰਦੀ ਸੀਗੀ।
ਜੀ। ਜੀ।
ਕੁਛ ਇਹਨਾਂ ਦਾ ਉਹਨੂੰ ਮਕਾਨ ਲੈ ਕੇ ਦੇਣ ਦਾ ਬਾਹਰ ਕੋਈ ਵਾਅਦਾ ਸੀਗਾ, ਉਹ ਕਿਸੇ ਕਾਰਨ ਉਹਦਾ ਲੋਨ ਲੂਨ ਨਹੀਂ ਹੋ ਸਕਿਆ ਅਤੇ ਉਹ ਲੇਡੀ ਆ ਜਿਹੜੀ ਉਹ ਉਸ ਮਕਾਨ 'ਚ ਹਜੇ ਰਹਿ ਰਹੀ ਆ।
ਜੀ। ਜੀ।
ਅਤੇ ਜਦੋਂ ਮੈਂ ਸਰਪੰਚ ਬਣਿਆ, ਜਦੋਂ ਸ਼੍ਰੀਮਤੀ ਮੇਰੀ ਸਰਪੰਚ ਬਣੀ, ਤਾਂ ਉਸ ਤੋਂ ਬਾਅਦ ਮੇਰੇ ਕੋਲ ਇਹ ਮਸਲਾ ਆਇਆ, ਤਾਂ ਮੈਂ ਇਹ ਵਿੱਚ ਪੈ ਕੇ ਹੱਲ ਕਰਨ ਦੀ ਵੀ ਕੋਸ਼ਿਸ਼ ਕੀਤੀ।
ਜੀ।
ਇਹਨਾਂ ਦਾ ਜਿਹੜਾ ਮਕਾਨ ਦਾ ਫਰੰਟ ਆ ਉਹ ਬਾਰਾਂ ਤੇਰਾਂ ਫੁੱਟ ਆ ਅਤੇ ਉਹ ਲੇਡੀ ਦਾ ਤਿੰਨ ਚਾਰ ਫੁੱਟ ਦਾ ਬਾਥਰੂਮ ਬਣਿਆ ਹੋਇਆ, ਤਾਂ ਉੱਥੇ ਅਸੀਂ ਵੰਡ ਕੇ ਉਹਨੂੰ ਜਗ੍ਹਾ ਛੱਡਣ ਦੀ ਕੋਸ਼ਿਸ਼ ਕੀਤੀ।
ਜੀ। ਜੀ।
ਉਹ ਲੇਡੀਜ਼ ਉਹ ਫਰੰਟ ਸਾਰਾ ਮੰਗਦੀ ਸੀ ਅਤੇ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਉਹ ਕਹਿੰਦੇ ਸੀ ਵੀ ਇਹਨਾਂ ਨੂੰ ਹਿੱਸੇ ਪੈਂਦਾ ਜੋ ਫਰੰਟ ਆਉਂਦਾ ਵੀ ਉਹ ਅਸੀਂ ਛੱਡ ਦਿੰਦੇ ਹਾਂ।
ਜੀ।
ਪਰ ਫਿਰ ਪੰਚਾਇਤ ਨੇ ਕੋਸ਼ਿਸ਼ ਕੀਤੀ ਸੀ ਵੀ ਚਲੋ ਜੋ ਉਹਨਾਂ ਦਾ ਬਾਥਰੂਮ ਬਣਿਆ ਉਹਦੇ ਨਾਲ ਇੱਕ ਚਾਰ ਪੰਜ ਫੁੱਟ ਦਾ ਗੇਟ ਲਾ ਦਈਏ ਅਤੇ ਮਸਲੇ ਦਾ ਹੱਲ ਕਰੀਏ।
ਜੀ।
ਉਸ 'ਤੇ ਕਮੇਟੀ ਵੀ ਰਾਜੀ ਨਹੀਂ ਹੋਈ। ਇਸ ਕਰਕੇ ਜਿਹੜਾ ਵਿਵਾਦ ਆ ਉਹ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਕੇਸ ਆ ਇਹ ਕੋਰਟ 'ਚ ਲਾ ਤਾ ਜੀ।
ਲੇਡੀ ਦਾ ਕਹਿਣਾ ਵੀ ਕੋਈ ਮੇਰੇ ਘਰੇ ਆ ਕੇ ਵੀ ਹਮਲਾ ਕੀਤਾ ਗਿਆ ਉਹਨਾਂ ਵੱਲੋਂ ਇਕੱਲੀ ਲੇ।
ਉਹ ਉਹ ਝਗੜਾ ਜਿਹੜਾ ਹੋਇਆ ਜੀ, ਉਹ ਕਿਉਂਕਿ ਉਸ ਟਾਈਮ ਕੋਈ ਪੰਚਾਇਤ ਮੈਂਬਰ ਤਾਂ ਉੱਥੇ ਮੌਜੂਦ ਨਹੀਂ ਸੀ, ਕੁਛ ਜਿਹੜੇ ਲੋਕ ਉੱਥੇ ਮੌਜੂਦ ਸੀ ਉਹ ਉਹਦੇ ਬਾਰੇ ਉਹੀ ਦੱਸ ਸਕਦੇ ਨੇ।
ਜੀ। ਜੀ।
ਕੋਈ ਝਗੜਾ ਇਹਨਾਂ ਦਾ ਆਪਸ ਵਿੱਚ ਲੜਾਈ, ਕੋਈ ਆਪਸ ਵਿੱਚ ਬੋਲਬਾਣੀ ਹੋਈ ਆ, ਲੜਾਈ ਹੋਈ ਆ, ਉਹਦੇ ਬਾਰੇ ਮੈਂ ਕੋ ਕੁਛ ਨਹੀਂ ਕਹਿ ਸਕਦਾ
ਜੀ। ਕਿ
ਸਰਪੰਚ ਸਾਹਿਬ, ਦੇਖਿਆ ਜਾਵੇ ਗੁਰੂ ਘਰ ਦੇ ਵਿੱਚ ਹੁੰਦਾ ਹੈ ਕਿ ਜੇ ਕਿਸੇ ਦਾ ਘਰ ਵਸਦਾ, ਮਾੜੀ ਜਗ੍ਹਾ ਦੇ ਕੇ ਤਾਂ ਆਪਾਂ ਘਰ ਵਸਾ ਦਿੰਦੇ ਹਾਂ। ਜੇ ਇਹ ਕਿਤੇ ਕਿਸ ਹਿਸਾਬ ਨਾਲ ਜੇ ਜਿਹੜੀ ਕਮੇਟੀ ਜੇ ਚਾਹਵੇ, ਜਿਵੇਂ ਤੁਸੀਂ ਕਹਿ ਰਹੇ ਹੋ, ਤੁਸੀਂ ਤੁਹਾਡੇ ਵੱਲੋਂ ਕਿਹਾ ਗਿਆ ਸੀਗਾ, ਜੇ ਤਿੰਨ ਚਾਰ ਫੁੱਟ ਫਾਲਤੂ ਜਗ੍ਹਾ ਦੇ ਵੀ ਦਿੰਦੀ ਆ, ਕੋਈ ਗਰੀਬ ਉੱਥੇ ਰਹਿ ਰਿਹਾ ਵਾ, ਉਹ 'ਚ ਗੁਰੂ ਘਰ ਨੂੰ ਤਾਂ ਮੇਰੇ ਹਿਸਾਬ ਨਾਲ ਕੋਈ ਘਾਟਾ ਨਹੀਂ ਹੈਗਾ।
ਜੀ। ਜੀ। ਇਸ ਤਰ੍ਹਾਂ ਕਿਉਂਕਿ ਗੁਰੂ ਘਰ ਆ, ਗੁਰੂ ਦੇ ਘਰ ਤੋਂ ਲੋਕ ਮੰਗਣ ਵਾਸਤੇ ਆਉਂਦੇ ਨੇ, ਇਹ ਮਸਲੇ ਨੂੰ ਹੱਲ ਕਰਨਾ ਚਾਹੀਦਾ ਕਿਉਂਕਿ ਇਹਦੇ ਨਾਲ ਪਿੰਡ ਦੀ ਵੀ ਬੇਇੱਜ਼ਤੀ ਆ।
ਜੀ। ਜੀ।
ਜਦੋਂ ਇਹ ਇਸ ਤਰ੍ਹਾਂ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਚੱਲਦੀਆਂ ਨੇ ਕਿ ਗੁਰੂ ਘਰ ਗੁਰੂ ਘਰ ਸਾਰਿਆਂ ਦਾ ਸਾਂਝਾ ਸਤਿਕਾਰਯੋਗ ਆ, ਪਰ ਜੇ ਕਿਸੇ ਗਰੀਬ ਦਾ ਕੋਈ ਨੁਕਸਾਨ ਹੁੰਦਾ ਉਹਨੂੰ ਵੀ ਹੱਲ ਬੈ ਮਿਲ ਬੈਠ ਕੇ ਹੱਲ ਕਰਨਾ ਚਾਹੀਦਾ, ਕਿਉਂਕਿ ਕੋਰਟ ਕਚਹਿਰੀਆਂ ਨੇ ਕਦੇ ਕਿਸੇ ਦਾ ਹੱਲ ਨਹੀਂ ਕੀਤਾ। ਉਹ ਲੰਬਾ ਸਮਾਂ ਪ੍ਰੋਸੈਸ ਚੱਲ ਜਾਂਦਾ ਕਿਉਂਕਿ ਗੁਰੂ ਘਰ ਦੀ ਕਾਰ ਸੇਵਾ ਚੱਲ ਰਹੀ ਆ। ਇਸ ਲਈ ਜਿੰਨਾ ਛੇਤੀ ਇਹ ਮਸਲਾ ਹੱਲ ਹੋਵੇ ਦੋਨਾਂ ਧਿਰਾਂ ਨੂੰ ਬੈਠ ਕੇ ਹੱਲ ਕਰਨਾ ਚਾਹੀਦਾ।
ਇੱਕ ਗੱਲ ਹੋਰ।
ਅਸੀਂ ਉਹਨਾਂ ਵੱਲੋਂ ਪੁੱਛਿਆ ਸੀਗਾ ਕਿ ਤੁਸੀਂ ਸਰਪੰਚ ਸਾਹਿਬ ਜੋ ਮੌਜੂਦਾ ਪੰਚਾਇਤ, ਉਹਨਾਂ ਨਾਲ ਗੱਲ ਕੀਤੀ ਸੀ, ਬਟ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਮੇਰੀ ਸੁਣਦੇ ਨਹੀਂ ਹੈਗੇ, ਮੈਂ ਉਹ ਗ- ਗੱਲ ਹੀ ਉਹਦੀ ਕਰਦੇ ਆ।
ਨਹੀਂ, ਮੈਂ ਕਈ ਵਾਰ ਪ੍ਰਧਾਨ ਸਾਹਿਬ ਨੇ ਮੇਰੇ ਨਾਲ ਪਹੁੰਚ ਕੀਤੀ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੇ ਪਹੁੰਚ ਕੀਤੀ, ਦੋ ਤਿੰਨ ਵਾਰੀ ਮਸਲੇ ਦੇ ਵਿੱਚ ਮੈਂ ਪਿਆ।
ਇਹ ਵੀ ਕਿਸੇ ਤਰੀਕੇ ਨਾਲ ਇਹ ਹੱਲ ਹੋ ਜਾਵੇ। ਉਹ ਲੇਡੀ ਗੁਰੂ ਘਰ ਦੀ ਜਿਹੜੀ ਕਮੇਟੀ ਆ ਜਾਂ ਗ੍ਰੰਥੀ ਸਿੰਘ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਆਪਾਂ ਇਹਨੂੰ ਪੈਸੇ ਦੇ ਕੇ ਕਿਸੇ ਪਾਸੇ ਹੋਰ ਜਗ੍ਹਾ ਲੈ ਦਿੰਦੇ ਹਾਂ। ਪਰ ਉਹ ਕੁੜੀ ਨੇ ਬੇਟੀਆਂ ਦਾ ਹਵਾਲਾ ਦੇ ਕੇ ਵੀ ਮੇਰੇ ਦੋ ਬੇਟੀਆਂ ਨੇ, ਵੀ ਇਸ ਕਰਕੇ ਮੈਂ ਇੱਥੇ ਸੇਫ ਆ, ਮੈਂ ਬਾਹਰ ਨਹੀਂ ਜਾਣਾ ਚਾਹੁੰਦੀ।
ਜੀ
ਇਸ ਗੱਲ ਦੇ ਉੱਤੇ ਆ ਕੇ ਗੱਲ ਟੁੱਟ ਗਈ, ਕਿਉਂਕਿ ਮੈਂ ਦੋ ਤਿੰਨ ਵਾਰੀ ਇਹਦੇ ਵਿੱਚ ਕੋਸ਼ਿਸ਼ ਕਰ ਸਕਿਆ ਕਰ ਚੁੱਕਿਆ, ਉਹ ਤੋਂ ਕੋਈ ਮੁਕਰਨ ਨਹੀਂ ਹੋ ਸਕਦਾ।
ਹੁਣ ਅੱਗੇ ਕੀ ਉਹਦਾ ਹੱਲ ਹੋ ਸਕਦਾ ਜੀ?
ਦੇਖੋ, ਇਹ ਸਾਂਝਾ ਮਸਲਾ, ਸਾਰੇ ਨਗਰ ਦਾ ਮਸਲਾ, ਇਹਦੇ ਵਿੱਚ ਪੰਚਾਇਤ ਨੂੰ ਜੋ ਰੋਲ ਦਊਗੀ ਕਮੇਟੀ, ਅਸੀਂ ਕਮੇਟੀ ਨਾਲ ਬੈਠ ਕੇ, ਉਹ ਪਰਿਵਾਰ ਨਾਲ ਬੈਠ ਕੇ ਹੱਲ ਕਰਨ ਨੂੰ ਤਿਆਰ ਹਾਂ।
ਜੀ
ਪਰ ਕਮੇਟੀ ਵੱਲੋਂ ਜਦ ਕਿ ਜਿਹੜਾ ਮਸਲਾ ਇਹ ਕੋਰਟ 'ਚ ਲੈ ਗਏ ਕਿ ਮੈਂ ਅਸੀਂ ਪੈਸੇ ਦੇ ਚੁੱਕੇ ਹਾਂ, ਉਹਦੇ ਕਰਕੇ ਮਸਲਾ ਥੋੜ੍ਹਾ ਜਿਹਾ ਹੋਰ ਉਲਝ ਗਿਆ।
ਜੀ ਜੀ ਜੀ
ਨਹੀਂ ਸ਼ਾਇਦ ਹੋ ਸਕਦਾ ਇਹ ਬੈਠ ਕੇ ਹੱਲ ਹੋ ਜਾਂਦਾ।
ਤੁਹਾਡੀ ਨੌਲੇਜ ਹੈ ਕਿ ਉਹਨਾਂ ਨੂੰ ਪੈਸੇ ਦਿੱਤੇ ਗਏ ਆ?
ਜੀ ਜਿਹੜਾ
ਨਹੀਂ, ਵੈਸੇ ਪ੍ਰਧਾਨ ਸਾਹਿਬ ਨੇ ਵੀ ਮੇਰੇ ਨਾਲ ਗੱਲ ਕੀਤੀ ਆ, ਉਹ ਪੈਸੇ ਤਾਂ ਨਹੀਂ ਦਿੱਤੇ। ਉਹ ਕਮੇਟੀ ਦੇਖੋ, ਸਾਰੇ ਨਗਰ ਨੂੰ ਪਤਾ ਕਮੇਟੀ ਪੈਸੇ ਦੇਣ ਨੂੰ ਤਿਆਰ ਆ।
ਜੀ।
ਹੁਣ ਵੀ ਉਹ ਕਹਿੰਦੇ ਨੇ ਵੀ ਅਸੀਂ ਪੈਸੇ ਦੇ ਦਿੰਦੇ ਆ, ਪਰ ਉਹ ਜਿਹੜੀ ਗੁੜੀਆ ਉਹ ਜਗ੍ਹਾ ਛੱਡਣ ਨੂੰ ਤਿਆਰ ਨਹੀਂ। ਮਸਲਾ ਇੱਥੇ ਹੀ ਅੜਿਆ ਹੋਇਆ।